ਕੱਲ੍ਹ ਵਾਲੇ ਕੱਪੜੇ ਲਾਏ ਨਹੀਂ ਹੈਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਅਸੀਂ ਵੀ ਠੀਕ ਠਾਕ ਆ ਜੀ। ਤੇ ਆਪਾਂ ਕੱਲ੍ਹ ਵਾਲਾ ਵਲੌਗ ਇੱਥੇ ਕੰਟੀਨਿਊ ਕਰਤਾ ਤੇ ਅੱਜ ਦਿਨ ਹੈਗਾ ਜੀ ਕੀ ਹੈ, ਮੰਡੇ। ਅੱਜ ਹੈਗਾ ਜੀ ਮੰਡੇ ਤੇ ਅਸੀਂ ਜਾਣਾ ਜੀ ਥੋੜ੍ਹਾ ਜਿਹਾ ਬਾਜ਼ਾਰ, ਦਮਨ ਦੀਆਂ ਬੁੱਕਸ ਲੈ ਕੇ ਆਉਣੀਆਂ ਨੇ। ਤੇ ਦਮਨ ਅੱਜ ਸਕੂਲ ਨਹੀਂ ਗਿਆ ਬੁੱਕਸ ਕਰਕੇ, ਤੇ ਅੱਜ ਇਹਦਾ ਸਕੂਲ ਓਪਨ ਹੋ ਗਿਆ ਸੀ ਇੱਕ ਅਪ੍ਰੈਲ ਦਾ। ਇਹ ਅੱਜ ਇੱਕ ਅਪ੍ਰੈਲ ਅਪ੍ਰੈਲ ਫੂਲ ਬਣਾਉਂਦੇ ਹੁੰਦੇ ਨੇ ਨਾ, ਆਪਾਂ ਤਾਂ ਕਿਸੇ ਨੂੰ ਬਣਾਇਆ ਨੀ, ਬਣਾਈ ਪਿੰਡ ਵਾਲੇ ਫੋਨ ਕਰਨਾ, ਅਸੀਂ ਆ ਰਹੇ ਹਾਂ ਉਵੇਂ ਕਹਿ ਦਿੰਦੇ ਆ, ਹਨਾ, ਫੋਨ ਕਰ ਦਿੰਦੇ ਆ।
ਹੂੰ, ਹਾਂ ਹਾਂ। ਚਲੋ।
ਤੇ ਅਸੀਂ ਤਿਆਰ ਆ ਜੀ, ਬਾਜ਼ਾਰ ਜਾਣਾ, ਦਮਨ ਦੀਆਂ ਬੁੱਕਸ ਲੈ ਕੇ ਆਉਣੀਆਂ। ਤੇ ਅੱਜ ਬਾਸੀ ਸਾਹਿਬ ਨੂੰ ਛੁੱਟੀ ਹੈ, ਅੱਜ ਅਵਤਾਰ ਨੂੰ ਛੁੱਟੀ ਹੈ ਤੇ ਅਵਤਾਰ ਵੀ ਘਰੇ ਨੇ। ਤੇ ਅਸੀਂ ਮੈਂ ਕਿਹਾ ਚਲੋ ਜਾ ਕੇ ਜਿਹੜੇ ਕੰਮ ਕਰਨੇ ਨੇ ਉਹ ਕਰ ਆਉਂਦੇ ਆ ਤੇ ਨਾਲੇ ਦਮਨ ਦੀਆਂ ਬੁੱਕਸ ਲੈ ਆਉਂਦੇ ਆ। ਤੇ ਦਮਨ ਆ ਸਕੂਟੀ ਜਾਊਗਾ ਅਲੱਗ ਤੇ ਮੈਂ ਤੇ ਅਵਤਾਰ ਆਪਣੀ ਸਕੂਟੀ ਤੇ ਦਮਨ ਆਪਣੀ ਸਕੂਟੀ ਤੇ। ਦੀਦੀ ਤੋਂ ਬਾਅਦ ਤੇਰੀ ਸਕੂਟੀ ਹੋ ਗਈ ਉਹ, ਹਨਾ।
ਹੂੰ। ਹੋਰ।
ਹੂੰ। ਤੇ ਅਮਨ ਹੋਰੀ ਰਾਤ ਚਲੇ ਗਏ ਸੀ, ਉਦੋਂ ਬਾਅਦ ਆਪਾਂ ਨੇ ਵਲੌਗ ਸ਼ੂਟ ਹੀ ਨਹੀਂ ਕੀਤਾ ਤੇ ਬਸ ਬੈਠੇ ਰਹੇ। ਪਾਪਾ ਕੀ ਲੱਭਣ ਡਏ ਨੇ?
ਪਤਾ ਨਹੀਂ।
ਹੈਂ?
ਪਤਾ ਨਹੀਂ।
ਪਾਪਾ ਸਾਨੂੰ ਕਹਿੰਦੇ ਛੇਤੀ ਤਿਆਰ ਹੋ ਜਾਓ, ਛੇਤੀ ਹੋ ਜਾਓ। ਮੈਂ ਮਿੰਟ ਚ ਨਾ ਅਸੀਂ ਤਿਆਰ ਹੋ ਕੇ ਬਹਿ ਗਏ ਤੇ ਪਾਪਾ ਹਜੇ ਤੱਕ ਕੰਮ ਹੀ ਨਿਬੜਨ ਦੇ ਪਾਪਾ ਦੇ। ਚੱਲੀਏ?
ਹਾਂਜੀ ਹਾਂਜੀ।
ਆ ਜਾਓ ਫਿਰ। ਅੱਜ ਮੌਸਮ ਵੀ ਬਾਹਰ ਬੜਾ ਵਧੀਆ, ਠੰਡਾ ਠੰਡਾ ਏ, ਮਤਲਬ ਗਰਮੀ ਨਹੀਂ ਹੈਗੀ, ਹਵਾ ਚੱਲ ਰਹੀ ਏ। ਅੱਜ ਜਿੱਦਣ ਦਾ ਮੀਂਹ ਪਿਆ ਦੋ ਦਿਨ ਨਹੀਂ, ਉਹ ਹਵਾ ਠੰਡੀ ਹੈ ਬੱਦਲ ਕਰਕੇ, ਮੀਂਹ ਪੈਣ ਕਰਕੇ ਨਾ ਦੋ ਦਿਨ ਕਰਕੇ ਹੈ ਠੰਡੀ ਏ।
ਨਹੀਂ, ਕਿੱਥੇ ਧੁੱਪ ਨਿਕਲੀ ਹੋਈ ਹੈ ਮਾੜੀ ਮਾੜੀ ਪੱਕੀ। ਟੱਟੂ ਠੰਡੀ ਹੈ। ਠੰਡੀ ਨਹੀਂ ਹੈਗੀ।
ਤੈਨੂੰ ਨਹੀਂ ਠੰਡ ਲੱਗਦੀ, ਮੈਨੂੰ ਤਾਂ ਠੰਡ ਲੱਗਦੀ ਏ। ਮੈਂ ਆ ਬੂਹਾ ਬੰਦ ਪਹਿਲਾਂ, ਹਵਾ ਕਿੰਨੀ ਤੇਜ਼ ਆ ਰਹੀ ਸੀ। ਤੇ ਅੱਜ ਮੈਂ ਉਹ ਜੁੱਤੀ ਪਾਈ ਜਿਹੜੀ ਮੈਂ ਲੈ ਕੇ ਆਈ ਸੀ। ਤੇ ਇੱਕ ਦੋ ਮੇਰੀਆਂ ਭੈਣਾਂ ਦੇ ਕਮੈਂਟ ਵੀ ਆਏ ਸੀ, ਕਹਿੰਦੇ ਕਿ ਤੁਸੀਂ ਇਹ ਜੇ ਰਾਜ ਬੂਟ ਵਾਲੇ ਦੀ ਜੁੱਤੀ, ਰਾਜ ਬੂਟ ਹਾਊਸ, ਹਾਂ ਉਹਨਾਂ ਦੀ ਸ਼ਾਪ ਦਾ ਨਾਂ ਹੈ ਸ਼ਾਇਦ, ਤੇ ਮੈਂ ਕੋਈ ਮਸ਼ਹੂਰੀ ਨਹੀਂ ਕਰਨ ਦੀ ਉਹਨਾਂ ਦੀ। ਕਹਿੰਦੇ ਜੇ ਇਹਨਾਂ ਦੀ ਇੱਕ ਵਾਰੀ ਜੁੱਤੀ ਪਾ ਲਈ ਤੁਸੀਂ ਦੂਜੀ ਜੁੱਤੀ ਪਾਣੀ ਭੁੱਲ ਜਾਓਗੇ। ਬਾਕੀ ਦੇਖੋ ਜੀ, ਅੱਜ ਪਾਈ ਵੈਸੇ ਤਾਂ ਕੰਫਰਟ ਲੱਗ ਰਹੀ ਹੈ, ਤੁਰਨ 'ਚ ਵੀ ਕੰਫਰਟ ਆ ਇਹ। ਸਭ ਤੋਂ ਵੱਡੀ ਗੱਲ ਇਹ ਹੈ ਜਿਵੇਂ ਗਰਮੀ 'ਚ ਨਾ ਪੈਰਾਂ ਨੂੰ ਪਸੀਨਾ ਪਸੂਨਾ ਆ ਜਾਂਦਾ, ਤੇ ਜਿਵੇਂ ਕਿਤੇ ਆਪਾਂ ਨੇ ਲੰਬੇ ਟੂਰ ਤੇ ਜਾਣਾ ਹੋਏ, ਗੱਡੀ 'ਚ ਬੈ ਪਾ ਕੇ ਬਹਿ ਜਾਓ ਆਰਾਮ ਨਾਲ, ਤੇ ਜ਼ਿਆਦਾ ਤੁਰਿਆ ਨਹੀਂ ਜਾਂਦਾ ਫਿਰ ਸ਼ੂਜ਼ ਵਗੈਰਾ ਨਾਲ ਜਾਂ ਬੰਦ ਜੁੱਤੀ ਦੇ ਨਾਲ। ਤੇ ਆਹ ਜਿਹੜੀ ਆਪਾਂ ਨੇ ਅੱਜ ਵੇਅਰ ਕੀਤੀ ਮੇਰੇ ਸੂਟ ਨਾਲ ਮੈਚਿੰਗ। ਉਧਰੋਂ ਮੇਰੇ ਫਤਿਹ ਨੇ ਨੇਲ ਪੇਂਟ ਲਾਇਆ ਹੋਇਆ, ਪੂਰੇ ਸੂਟ ਨਾਲ ਮੈਚਿੰਗ।
ਮੈਂ ਲਾਈ ਸੀ ਮੰਮਾ।
ਫਤਿਹ ਨੇ ਵੀ ਲਾਇਆ ਸੀ, ਇਹਦੇ ਉੱਤੇ ਲਾ ਕੇ ਗਿਆ ਸੀ।
ਅੱਛਾ। ਅੱਛਾ।
ਤੇ ਫਤਿਹ ਚਲਾ ਗਿਆ ਤਾਂ ਸਾਡਾ ਦਿਲ ਨਹੀਂ ਲੱਗ ਰਿਹਾ ਇਕੱਲਿਆਂ ਦਾ ਘਰੇ। ਤੇ ਦਮਨ ਦੀ ਆਊਟਫਿਟ ਤੁਹਾਨੂੰ ਮੈਂ ਦਿਖਾਨੀ ਆ। ਦਮਨ ਨੇ ਦੀਦੀ ਦੀਦੀ ਦੀ ਟੀ-ਸ਼ਰਟ ਪਾਈ ਹੈ, ਦੀਦੀ ਦੀ ਟੀ-ਸ਼ਰਟ ਲਿਆ ਮੈਂ ਦਿਖਾਵਾਂ, ਇੱਧਰ ਲਿਆਓ, ਇੱਧਰ ਆਓ ਮੈਂ ਦਿਖਾਵਾਂ।
ਆਊਟਫਿਟ ਨੂੰ ਗਾਂ ਲੋਅਰ ਪਾਈ ਆ।
ਲਓ ਜੀ, ਆਹ ਦੇਖੋ ਮੇਰੇ ਦਮਨ ਦੀ ਆਊਟਫਿਟ, ਦੀਦੀ ਦੀ ਟੀ-ਸ਼ਰਟ। ਪਿੱਛੇ ਚਾਨਣ ਪੈਰਾ ਸਾਫ਼ ਵੀ ਨਹੀਂ ਦਿਖ ਰਿਹਾ। ਹਾਂ ਬਸ ਇੱਥੇ ਸਹੀ ਹੈ, ਸਹੀ ਉੱਚੀ ਆਈ ਬਸ ਟੀ-ਸ਼ਰਟ ਹੈ ਨਾ, ਦੀਦੀ ਨਾਲ ਲੰਬਾ ਹੋ ਗਿਆ ਤੂੰ।
ਲੋਅਰ। ਹੂੰ। ਦੀਦੀ ਨੂੰ ਵੀ ਉੱਚੀ ਸੀਗੀ।
ਹੂੰ। ਲਓ ਜੀ, ਕਾਲੇ ਬੰਦੇ ਸਭ ਤੋਂ ਪਹਿਲਾਂ ਅੱਗੇ ਲੱਗ ਗਏ, ਅਸੀਂ ਬੈਠੇ ਹੀ ਰਹਿ ਗਏ। ਫਟਾਫਟ ਸਭ ਤੋਂ ਲੇਟ। ਸਤਿ ਸ਼੍ਰੀ ਅਕਾਲ ਸਰ, ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਨੂੰ ਛੁੱਟੀ ਮਿਲੀ ਆ ਤੇ ਅੱਜ ਅਸੀਂ ਚੱਲੇ ਹਾਂ ਸੁਨਾਮ ਇੰਜੋਏ ਕਰਨ।
ਇੰਜੋਏ ਕਰਨ।
ਤੇ ਇੰਜੋਏ ਕਾਹਦਾ, ਖਰਚੇ ਕਰਨ ਚੱਲੇ ਹਾਂ।
ਹਾਂ, ਦਮਨ ਦੀਆਂ ਬੁੱਕਸ ਲਿਆਉਣੀਆਂ।
ਹੁਣ ਨਵੇਂ ਸਾਲ ਦਾ ਸੈਸ਼ਨ ਸ਼ੁਰੂ ਹੋ ਗਿਆ ਸਕੂਲ ਦਾ।
ਸੁਨਾਮ ਕਿਹੜਾ ਇੰਜੋਏ ਹੁੰਦਾ ਹੈ?
ਅੱਛਾ, ਸੁਨਾਮ ਐਡਾ ਮਸ਼ਹੂਰ ਸ਼ਹਿਰ ਆ।
ਲੋ ਹੈ, ਹਾਂ ਸੁਨਾਮ ਇੰਜੋਏ ਨਹੀਂ ਹੁੰਦਾ ਹੈ, ਗੱਲਾਂ ਦੇਖ ਲਓ ਹਨਾ। ਬੰਦਾ ਇੰਜੋਏ ਕਰਨ ਵਾਲਾ ਹੋਣਾ ਚਾਹੀਦਾ, ਇੰਜੋਏ ਤਾਂ ਜਿੱਥੇ ਮਰਜ਼ੀ ਹੋ ਜਾਂਦਾ, ਘਰੇ ਬੈਠਿਆਂ ਵੀ ਹੋ ਜਾਂਦਾ ਹਨਾ।
ਸਹੀ ਗੱਲ ਹੈ। ਹੂੰ।
ਐਨਕਾਂ ਦੇ ਦੇ ਮੇਰੀਆਂ।
ਪਾਪਾ ਘੱਟ ਹੀ ਲਾਉਂਦੇ ਹੁੰਦੇ ਨੇ। ਤੁਸੀਂ ਇਹ ਲਾਣੀਆਂ ਨੇ?
ਮੈਂ ਲਾਉਂਗੀ ਪਰਾਡਾ।
ਤੇ ਲਾਈਟਾਂ ਆਫ ਕਰ ਆ ਉਧਰ ਸਾਰੀਆਂ। ਤੁਸੀਂ ਲਾਣਾ ਚਸ਼ਮਾ?
ਮੈਨੂੰ ਇੰਨੀ ਜ਼ਿਆਦਾ ਲੋੜ ਨਹੀਂ ਪੈਂਦੀ।
ਚਲੋ ਠੀਕ ਹੈ, ਸਾਨੂੰ ਲੋੜ ਪੈਂਦੀ ਹੈ। ਕਰਤਾ ਲਾਈਟਾਂ ਬੰਦ, ਦਰਵਾਜ਼ੇ ਬੰਦ ਕਰਤੇ ਸਾਰੇ। ਬਿੱਲੀ ਨਾ ਵੜ ਜੇ ਪੁੱਤ।
ਨਹੀਂ ਵੜਦੀ।
ਮੈਂ ਵੇਖ ਕੇ ਆਵਾਂ, ਮੈਨੂੰ ਯਕੀਨ ਨਹੀਂ ਹੈਗਾ ਤੇਰੇ ਤੇ। ਮੈਂ ਐਨਕਾਂ ਲਾ ਕੇ ਦੇਖ, ਹਨੇਰਾ ਹੋ ਗਿਆ ਅੰਦਰ।
ਹੂੰ।
ਆ ਦੇ ਆ, ਦਰਵਾਜ਼ਾ ਖੁੱਲਾ ਪਿਆ, ਬਿੱਲੀ ਬੁੱਲੀ ਵੜ ਜਾਂਦੀ ਪੁੱਤ। ਚਲੋ, ਉਧਰੋਂ ਬੰਦ ਕਰਤਾ ਉਧਰੋਂ ਹੈ।
ਦੇਖਿਓ। ਦੇਖਿਓ ਤੁਸੀਂ।
ਹਾਏ, ਆ ਦੇਖ ਲੈ ਪਾਪਾ ਦੇ ਕੰਮ, ਆ ਦੇਖ ਲੈ, ਦੇਖ ਲੈ ਕੀ ਹਾਲ ਕੀਤਾ ਈ।
ਆ ਕਿੰਨਾ ਖਲਾਰਾ ਪਾਤਾ ਯਾਰ ਪਾਪਾ ਨੇ।
ਹਾਏ, ਦੇਖੀ ਕੀ ਇਹ ਕੀ ਕੱਢ ਕੱਢ ਕੇ ਢੇਰ ਲਾਤਾ ਹੈ।
ਪਾਪਾ ਹੀ ਜਾਣਦੇ ਨੇ। ਚਲੋ ਬਾਅਦ ਚ ਕਰਿਓ ਹੁਣ ਸੈੱਟ।
ਮੈਂ ਹੁਣ ਤਾਂ ਨਹੀਂ ਮੈਂ ਕਰਦੀ। ਆ ਸਾਡਾ ਦਮੂ ਸਕੂਟਰੀ ਤੇ ਆ ਰਿਹਾ ਪਿੱਛੇ ਪਿੱਛੇ ਕੱਲਾ। ਮੈਂ ਮੇਰਾ ਦਮੂ ਸਕੂਟਰੀ ਚਲਾ ਰਿਹਾ ਕੱਲਾ। ਆ ਜਾਓ, ਆ ਜਾਓ। ਆਪਾਂ ਦੋਵੇਂ ਬੈਠਦੇ ਅਵਤਾਰ ਤੇ ਪਿੱਛੇ ਦਮਨ। ਅੱਜ ਸਾਨੂੰ ਬੁੱਕਸ ਵਗੈਰਾ ਲਿਆਉਣੀਆਂ ਤੇ ਜ਼ਿਆਦਾ ਹੋ ਜਾਣੀਆਂ, ਤਾਂ ਅਸੀਂ ਦੋ ਸਕੂਟਰੀ ਤੇ ਗਏ ਆ, ਨਹੀਂ ਤਾਂ ਇੱਕ ਤੇ ਬਹਿਣਾ ਵੀ ਔਖਾ ਲੱਗਦਾ।
ਟਾਈਮ ਸੀ ਚਾਰੇ ਬੈਠ ਜਾਂਦੇ ਸੀ ਪਿੱਛੇ।
ਹਾਂ, ਇੱਕ ਟਾਈਮ ਸੀ ਮੋਟਰਸਾਈਕਲ ਤੇ ਆਪਾਂ ਚਾਰੇ ਜਣੇ ਬਹਿ ਜਾਂਦੇ, ਹੁਣ ਦੇਖ ਲਓ।
ਵੈਲੀ ਟੇਢੇ ਕਰਕੇ।
ਅਸੀਂ ਰੁਕੇ ਰਾਹ 'ਚ, ਦਮਨ ਨੂੰ ਸਾ ਸਕੂਟਰੀ ਚਲਾ ਕੇ ਥੱਕ ਗਈ।
ਟੱਟੂ।
ਇੱਧਰ ਆ, ਬੜਾ ਟੌਰ ਕੱਢਿਆ ਯਾਰ, ਮੈਂ ਤਾਂ ਵੇਖਿਆ ਨਹੀਂ। ਮੂੰਹ ਭਰੇਗਾ ਤੂੰ ਕਿੱਦਾਂ? ਹਾਂ ਦਮਨ, ਕਿਵੇਂ ਲੱਗਿਆ ਫਿਰ?
ਕਹਿੰਦੇ ਸਿੰਘ ਨੂੰ ਫੋਨ ਲਾ ਲਈਏ।
ਮੈਂ ਚਲਾਉਂਦੀ ਰਹਿੰਦੀ ਹਾਂ, ਮੈਨੂੰ ਪਤਾ ਤੁਹਾਨੂੰ ਨਹੀਂ ਪਤਾ ਕਿੰਨਾ ਚਲਾਉਂਦੀ।
ਚਲਾਉਂਦੀ ਰਹਿੰਦੀ। ਅੱਛਾ, ਮੈਨੂੰ ਨਹੀਂ ਪਤਾ। ਬਾਬਾ ਹੁਣ ਬਾਬਾ ਪਹਿਲਾਂ ਮੋਟਰਸਾਈਕਲ ਦੀ ਲਿਫਟ ਲਈ, ਹੁਣ ਬਾਬੇ ਨੇ ਰੇੜੀ ਦੀ ਲੈ ਲਈ। ਐਂ ਪਹੁੰਚ ਜਾਣਾ ਵੇਲਾ ਹਨਾ।
ਮੈਂ ਹੀ ਪਹੁੰਚ ਜਾਣਾ। ਇਹਨੂੰ ਕਹਿੰਦੇ ਹਿਚ ਹਾਈਕਿੰਗ।
ਹਾਂ ਹਾਂ ਪੁੱਤ, ਟੋਪੀਆ ਫੜੀ।
ਨਹੀਂ ਜੀ।
ਹਵਾ ਇੰਨੀ ਸੋਹਣੀ ਚੱਲ ਰਹੀ ਹੈ, ਇੰਨਾ ਵਧੀਆ ਵਿਊ ਹੈ, ਇੰਨਾ ਮਤਲਬ ਐਂ ਲੱਗ ਰਿਹਾ ਕਿ ਉਰੇ ਸੌਂ ਜਾ ਮੰਜਾ ਡਾ ਕੇ। ਨਹੀਂ,
ਚੱਲ ਚੱਲੀਏ ਆਪਾਂ ਉੱਥੇ ਜਾ ਕੇ ਦੇਖਾਂਗੇ।
ਦਸ ਮਿੰਟ ਵੇਟ ਕਰ। ਚਲ ਜੂਸ ਜਾਸ ਪੀਨੇ ਜਾ ਕੇ ਫਿਰ, ਜੂਸ ਜਾਸ। ਹਾਂ ਦਮਨ, ਨਵੀਆਂ ਬੁੱਕਾਂ ਲੈਣੀਆਂ ਪਈਆਂ ਦਮਨ ਨੂੰ। ਦਮਨ ਕਹਿੰਦੀ ਮੇਰਾ ਪੁਰਾਣੀਆਂ ਨਾਲ ਸਰ ਜੂਗਾ, ਪਰ ਨਹੀਂ,
ਸਾਰੀ ਜ਼ਿੰਦਗੀ ਨਵੀਂ ਲੈ ਕੇ ਦਿੱਤੀ।
ਹੋਰ ਸਾਰੀ ਜ਼ਿੰਦਗੀ ਨਵੀਆਂ ਹੀ ਲੈ ਕੇ ਦਿੱਤੀਆਂ, ਪੁਰਾਣੀਆਂ ਲਈਆਂ ਹੀ ਨਹੀਂ ਨਾ ਦਮਨ ਕਦੇ ਹੈ।
ਸੱਚੀ ਨਹੀਂ ਕੀਤਾ ਲੈਣ ਦਾ।
ਹਾਂ, ਚਲੋ ਜੀ, ਦਮਨ ਦੀਆਂ ਬੁੱਕਸ ਲੈਣ ਆਏ ਆ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਹੈਗੀ ਜੀ ਨੈਕਸਟ ਡੇ, ਇਹ ਹੈਗਾ ਨੈਕਸਟ ਡੇ ਤੇ ਅਸੀਂ ਕੱਲ ਬਾਜ਼ਾਰ ਤੋਂ ਆ ਕੇ ਤੇ ਉਦੋਂ ਬਾਅਦ ਵਲੌਗ ਸ਼ੂਟ ਨਹੀਂ ਕੀਤਾ। ਤੇ ਇੱਧਰ ਬੰਦੇ ਹੌਲੀ ਹੌਲੀ ਫਿਰਦੇ ਪਏ ਨੇ, ਐਕਟਿਵ ਹੋ ਰਹੇ ਨੇ ਆਫਿਸ ਜਾਣ ਨੂੰ। ਇੱਧਰ ਆਪਣੇ ਮਸ਼ੀਨ ਲਾਤੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ।
ਹਾਂਜੀ ਹਾਂਜੀ।
ਮੈਂ ਹੀ ਕਹਿ ਬੁੱਢੇ ਹੋ ਗਏ ਹੋ।
ਆ ਦਾੜੀ ਕਾਲੀ ਕਰ ਦਿੰਦਾ।
ਚਲੋ ਠੀਕ।
ਇੱਧਰ ਲੈ ਕੇ ਆਏ ਜੀ ਆਪਾਂ ਪੁਦੀਨਾ, ਤੇ ਪੁਦੀਨਾ ਥੋੜ੍ਹਾ ਜਿਹਾ ਪਾਇਆ, ਥੋੜ੍ਹਾ ਜਿਹਾ ਰੱਖ ਲਿਆ। ਤੇ ਨਾਲ ਆਪਾਂ ਲੈ ਕੇ ਆਏ ਹਾਂ ਹਰੇ ਪਿਆਜ਼, ਤੇ ਹਰੇ ਪਿਆਜ਼, ਪੁਦੀਨਾ ਤੇ ਇੱਧਰ ਧਨੀਆ। ਤੇ ਆਪਾਂ ਬਣਾਵਾਂਗੇ ਅੱਜ ਹਰੀ ਚਟਨੀ, ਬੜਾ ਦਿਲ ਕਰ ਰਿਹਾ ਸੀ ਕਾਫੀ ਦਿਨਾਂ ਤੋਂ। ਹਾਂ, ਆਹ ਕਾਰਡ ਫਸਾਤਾ ਪਰਸ, ਹੁਣ ਨਿਕਲਦਾ ਨਾਂ ਨਹੀਂ ਲੈਂਦਾ, ਜਿੱਥੇ ਏਟੀਐਮ ਜਾਓ ਤਾਂ ਨਹੀਂ ਨਿਕਲਦਾ। ਇਹ ਫਸਾਇਆ ਵੀ ਤੁਸੀਂ ਏ।
ਹੂੰ ਹੂੰ।
ਨਹੀਂ ਯਾਰ, ਇੱਥੇ ਨਹੀਂ, ਤੁਸੀਂ ਅੰਦਰ ਪਾ ਦਿੰਦੇ ਨਾ, ਇਹ ਗਲਤ ਕੰਮ ਕਰ ਛੱਡਿਆ ਤੁਸੀਂ। ਇੱਧਰ ਆਪਣੀ ਪਾਣੀ ਦੀ ਬੋਤਲ ਰੈਡੀ ਹੋ ਗਈ ਹੈ। ਇਹ 'ਚ ਆਪਾਂ ਨੇ ਖੀਰੇ ਪਾ ਲਿਆ ਕੱਟ ਕੇ, ਅੱਧਾ ਖੀਰਾ ਤੇ ਕੁਛ ਪੁਦੀਨੇ ਦੇ ਪੱਤੇ, ਤੇ ਇਹ ਹੁਣ ਆਪਾਂ ਨੇ ਹੁਣ ਸਾਰਾ ਦਿਨ ਚ ਪੀਣਾ। ਇੱਧਰ ਆਪਾਂ ਔਲੇ ਲੈ ਕੇ ਆਏ ਸੀ, ਤੇ ਔਲੇ ਥੋੜ੍ਹੇ ਜਿਹੇ ਨਾ ਫਰਿੱਜ 'ਚ ਰੱਖਣਾ, ਥੋੜ੍ਹੇ ਜਿਹੇ ਪ- ਖਰਾਬ ਜਿਹੇ ਹੋ ਗਏ ਸੀ, ਤੇ ਆਪਾਂ ਇਹਨਾਂ ਨੂੰ ਸੁਕਾ ਕੇ ਕੱਟ ਲਿਆ ਆਪਾਂ ਨੂੰ। ਹੁਣ ਆਪਾਂ ਇਹਦਾ ਪਾਊਡਰ ਬਣਾ ਲਾਂਗੇ, ਮਹਿੰਦੀ ਦੇ ਵਿੱਚ ਪਾ ਕੇ ਲਾ ਲਿਆ ਕਰਾਂਗੇ। ਤੇ ਲਓ ਜੀ, ਦਮਨ ਸਾਡਾ ਸਕੂਲ ਤੋਂ ਆ ਗਿਆ, ਸਵੇਰੇ ਚਲਾ ਗਿਆ ਸੀ, ਤੇ ਆਪਾਂ ਵੀ ਸਾਰੇ ਕੰਮ ਕਾਰ ਕਰ ਲਏ। ਤੇ ਅੱਜ ਮੈਂ ਸਬਜ਼ੀ ਬਣਾਈ ਸੀ ਪੇਠੇ ਦੀ, ਦਮਨ ਨੂੰ ਸਵਾਦ ਲੱਗੀ, ਦਮਨ ਆ ਕੇ ਵੀ ਰੋਟੀ ਖਾ ਰਹੀ ਹੈ। ਤੇ ਸਕੂਲ 'ਚ ਖਾ ਲਿਆ ਸੀ ਪੁੱਤ ਟਿਫਨ?
ਹੂੰ, ਖਾ ਲਿਆ ਸੀ।
ਵਧੀਆ ਲੱਗਿਆ ਸੀ? ਫਰੂਟ ਵੀ ਖਾ ਲਿਆ ਸੀ?
ਸਭ ਕੁਛ ਖਾ ਲਿਆ ਸੀ ਜੋ ਫਿਰ ਤੋਂ ਖਾ ਹੀ ਲੈਂਦੀ ਹਾਂ ਮੈਂ ਤਾਂ।
ਆ ਬਲਰ ਮਾਰ ਰਿਹਾ ਯਾਰ ਕੈਮਰਾ।
ਹੁੰਦਾ ਹੋਊਗਾ ਨਾ।
ਚਲੋ ਜੀ, ਆਪਾਂ ਸਾਰੇ ਘਰ ਦੇ ਕੰਮ ਕਾਰ ਕਰ ਲਏ ਤੇ ਆਪਾਂ ਲੰਮੇ ਪੈ ਗਏ ਸੀ। ਬਾਅਦ ਚ ਵਲੌਗ ਨਹੀਂ ਸ਼ੂਟ ਕੀਤਾ, ਤੇ ਥੋੜ੍ਹਾ ਜਿਹਾ ਰੈਸਟ ਕਰਨ ਲੱਗ ਪਏ। ਚਲੋ ਦਮਨ ਰੋਟੀ ਖਾ ਲਈ, ਫਿਰ ਮਿਲਦੇ ਹਾਂ ਆਪਾਂ। ਸਕੂਲ ਦਾ ਫਸਟ ਡੇ ਕਿਵੇਂ ਰਿਹਾ?
ਫਸਟ ਡੇ ਵਧੀਆ ਸੀਗਾ, ਬਹੁਤ ਜ਼ਿਆਦਾ ਨਵੇਂ ਜਵਾਕ ਆ ਗਏ ਸੀਗੇ।
ਹੂੰ, ਬਹੁਤ ਆਏ ਨਵੇਂ ਬੱਚੇ?
ਹੂੰ, ਬਹੁਤ ਆਏ ਨੇ।
ਹੂੰ।
ਸਾਡੀ ਕਲਾਸ 'ਚ ਵੀ ਇੱਕ ਕੁੜੀ ਆਈ ਹੈ।
ਅੱਛਾ, ਚਲੋ ਨਵੇਂ ਨਵੇਂ ਫਰੈਂਡ ਮਿਲਣਗੇ ਤੁਹਾਨੂੰ, ਹਨਾ?
ਹੂੰ। ਹੋਰ।
ਕਿੱਥੋਂ ਦੇ ਸਾਰੇ ਇੱਥੇ ਲਾ ਸੰਗਰੂਰ ਦਾ ਹੈ ਨਹੀਂ ਕੋਈ?
ਸੁਨਾਮ ਦੇ ਨੇ। ਨਾ।
ਅੱਜ ਨੀਤ ਹੋਰੀ ਸਕੂਲ ਨਹੀਂ ਸੀ ਆਏ।
ਹਾਂ, ਉਹ ਕਿਉਂ ਨਹੀਂ ਆਏ?
ਉਹਨਾਂ ਦੇ ਬੁੱਕਸ ਰਹਿੰਦੀਆਂ ਨੇ ਤਾਂ ਕਰਕੇ।
ਅੱਛਾ।
ਚਲੋ ਜੀ, ਅੱਜ ਸਵੇਰੇ ਆਫਿਸ ਜਾ ਕੇ ਫਿਰ ਘਰੇ ਆ ਗਏ ਆਪਾਂ ਲੰਚ ਕਰਨ। ਅਵਤਾਰ ਕਹਿੰਦੇ ਅੱਜ ਮੈਂ ਘਰੇ ਲੰਚ ਕਰਨਾ ਹੈ ਗਰਮ ਗਰਮ। ਤੇ ਹੁਣ ਲੰਚ ਕਰ ਲਿਆ ਤੇ ਨਾਲ ਚੱਲ ਰਿਹਾ ਪਪੀਤਾ। ਮੈਨੂੰ ਤੁਸੀਂ ਪੁੱਛਿਆ ਹੀ ਨਹੀਂ ਹੈਗਾ।
ਹੂੰ।
ਤੁਸੀਂ ਪੁੱਛਿਆ, ਪਾਪਾ ਨੇ ਤਾਂ ਪੁੱਛਿਆ ਨਹੀਂ ਮੈਨੂੰ।
ਹੂੰ।
ਹੈਂ?
ਪਾਪਾ ਸਵੇਰੇ ਖਵਾਤਾ ਸੀ ਨਾ।
ਅੱਛਾ, ਸਵੇਰੇ ਪਤਾ ਹੀ ਕਿੱਡੇ ਖਰਾਬ ਨੇ। ਵੇਲੋ ਮੈਂ ਤੁਹਾਡੇ ਪਿੱਛੋਂ ਸਾਰਾ ਕੰਮ ਕੁਮ, ਮੈਂ ਘਰ ਦੇ ਸਾਰੇ ਕੰਮ ਧੰਦੇ ਕਰਤੇ, ਸਫਾਈਆਂ ਸਫੂਈਆਂ ਕਰਕੇ ਮੈਂ ਥੋੜ੍ਹਾ ਚਿਰ ਲੰਮੇ ਪੈ ਗਈ, ਮਾੜੀ ਜਿਹੀ ਅੱਖ ਲੱਗੀ ਮੇਰੀ, ਫਿਰ ਇਹਨਾਂ ਨੂੰ ਤੁਸੀਂ ਆ ਗਏ।
ਹੂੰ।
ਹੁਣ ਜਾਣਾ ਤੁਸੀਂ ਆਫਿਸ?
ਚਲੇ ਜਾਣਾ ਥੋੜੀ ਦੇਰ ਤੱਕ, ਦੇਖਦਾ ਜੇ ਦਿਲ ਕਰਦਾ ਤਾਂ ਜਾਊਂਗਾ।
ਚਲ ਠੀਕ, ਚਲੋ ਠੀਕ ਹੈ। ਚਾਹ ਚੂਹ ਪੀਣੀ ਹੈ ਕਿ ਆਹ ਤਾਂ ਤੁਸੀਂ ਪਪੀਤਾ ਖਾ ਰਹੇ ਹੋ? ਅੱਜ ਮੈਂ ਵੀ ਚਾਹ ਪੀਣੀ ਯਾਰ, ਪਤਲੀ ਜੀ, ਜੀ ਕਰਨ ਡਿਆ ਮੇਰਾ, ਪਤਲੀ ਜੀ ਚਾਹ।
ਕੱਪੀ ਕੇ ਪੀਵਾਂਗੇ।
ਹਾਂ, ਕੱਪ ਕੱਪ ਜਿਹੜਾ ਉਦਣ ਕੱਪੀ ਕੀ ਹੁੰਦਾ, ਕੱਪੀ ਕਿਉਂ ਪੀਵਾਂਗੇ?
ਜਿਹੜਾ ਅੱਡਾ ਹੁੰਦਾ ਉਹ ਕੱਪ ਹੁੰਦਾ।
ਅੱਛਾ, ਏਡੀ ਕੁ ਕੱਪੀ ਹੁੰਦੀ ਹੈ। ਲਓ ਜੀ, ਦੇਖ ਲਓ ਜੀ, ਅਸ ਅੱਜ ਕੱਪੀ ਆ ਅਵਤਾਰ ਦਿਖਾਣਗੇ ਜਦੋਂ ਚਾਹ ਬਣਾਉਣਗੇ ਨਾ, ਮੈਂ ਚਾਹ ਬਣਾਵਾਂਗੀ ਫਿਰ ਤੁਹਾਨੂੰ ਦਿਖਾਵਾਂਗੀ ਕੱਪੀ ਕਿਹੜੀ ਹੁੰਦੀ, ਠੀਕ ਹੈ। ਦਮੂ ਮਸਤ ਲੱਗਾ ਪਿਆ ਖਾਣ।
ਚਲੋ ਜੀ, ਆਪਾਂ ਕੰਮ ਕਾਰ ਸਾਰੇ ਖਤਮ ਕਰ ਲਏ ਸੀ। ਜਿਵੇਂ ਤੁਸੀਂ ਦੇਖਿਆ, ਦੁਪਹਿਰੇ ਅਵਤਾਰ ਆਏ ਸੀ ਲੰਚ ਕਰਨ ਵਾਸਤੇ ਤੇ ਲੰਚ ਕਰਨ ਤੋਂ ਬਾਅਦ ਅਵਤਾਰ ਆਫਿਸ ਗਏ ਹੀ ਨਹੀਂ ਹੈਗੇ, ਘਰੇ ਬਹਿ ਕੇ ਕੰਮ ਕਰਨ ਲੱਗ ਪਏ। ਤੇ ਹੁਣ ਟਾਈਮ ਹੋ ਗਿਆ ਜੀ ਪੌਣੇ ਛੇ ਵਜੇ ਦਾ ਤੇ ਅਵਤਾਰ ਦੀ ਫਰਮਾਇਸ਼ ਆਈ ਕਿ ਚਾਹ ਬਣਾ ਕੇ ਦਿਓ, ਤੇ ਅੱਜ ਚਾਹ ਮੇਰੀ ਵੀ ਸਲਾਹ ਹੈ ਪੀਣ ਦੀ। ਤੇ ਇੱਧਰ ਆਪਾਂ ਲੱਗਿਆ ਚਾਹ ਬਣਾਉਣ ਤੇ ਚਾਹ ਬਣਾਵਾਂਗੇ ਬਿਸਕੁਟ ਦੁੱਧ ਘੱਟ ਵਾਲੀ, ਜਿਹ 'ਚ ਘੱਟ ਦੁੱਧ ਪਾਇਆ ਹੋਵੇ। ਚਲੋ ਜੀ, ਇੱਧਰ ਆਪਾਂ ਨੇ ਚਾਹ ਰੱਖਤੀ ਹੈ ਤੇ ਆਪਣਾ ਦਮਨ ਜਿਹੜਾ ਸਕੂਲੋਂ ਆ ਕੇ ਸੁੱਤਾ ਪਿਆ, ਤੇ ਉਹਦੇ ਲਈ ਆਪਾਂ ਬਾਅਦ ਚ ਦੁੱਧ ਗਰਮ ਕਰ ਦਾਂਗੇ। ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਚਾਹ 'ਚ ਇਲਾਇਚੀ, ਨਾਲ ਪਾਉਂਦੇ ਥੋੜ੍ਹੀ ਜਿਹੀ ਸੌਂਫ।
ਹੋਰ
ਹਾਂਜੀ ਹਾਂਜੀ ਠੀਕ ਹੈ।
ਉੱਪਰ ਹੀ ਮਾੜਾ ਜਿਹਾ।
ਤੇ ਇੱਕ ਕਮੈਂਟ ਆਇਆ ਸੀ ਜੀ ਮਨਜੋਤ ਕੌਰ ਦਾ, ਤੇ ਉਹ ਕਹਿ ਰਹੇ ਸਨ ਕਿ ਜਿਹੜੀ ਤੁਸੀਂ ਮਹਿੰਦੀ ਲਾਈ ਉਹ ਕਿੰਨਾ ਟਾਈਮ ਲੰਘਦੀ ਹੈ।
ਹੈਲੋ, ਹਾਂਜੀ ਮੈਮ, ਨਵਦੀਪ ਨਵਦੀਪ ਕੌਰ ਜੀ ਗੱਲ ਕਰ ਰਹੇ ਹੋ? ਹਾਂਜੀ ਮੈਮ, ਬਜਾਜ ਫਾਈਨਾਂਸ ਤੋਂ ਗੱਲ ਕਰ ਰਿਹਾ ਮੈਮ।
ਦੇਖੋ ਜੀ, ਇੱਕ ਵੀਕ ਤਾਂ ਨਿਕਲ ਹੀ ਜਾਂਦਾ ਉਹਦੇ ਨਾਲ।
ਤੁਹਾਡੀ ਨਾ L I C Jasnaur ਦੀ ਲੋਨ ਅਪਲਾਈ ਕੀਤਾ ਸੀ।
ਮੇਰੇ ਜ਼ਿਆਦਾ ਵਾਈਟ ਨੇ ਵਾਲ,
ਹਾਂਜੀ ਮੈਮ, ਉਹਦੇ ਰਿਗਾਰਡਿੰਗ ਵੈਰੀਫਿਕੇਸ਼ਨ ਕਾਲ ਹੈ। ਸਭ ਤੋਂ ਪਹਿਲਾਂ ਮੈਮ ਤੁਸੀਂ ਮੈਮ ਮੋਬਾਈਲ ਨੰਬਰ ਕਨਫਰਮ ਕਰਾ ਦਿਓ ਜਿਹੜਾ ਤੁਹਾਨੂੰ ਦਿੱਤਾ ਹੋਇਆ ਜੀ।
ਤੇ ਤੁਸੀਂ ਲਾ ਕੇ ਟਰਾਈ ਕਰਿਓ, ਫਿਰ ਦੱਸਿਓ ਮੈਨੂੰ। ਇੱਧਰ ਆਪਾਂ ਇਲਾਇਚੀ ਪਾ ਲਈਏ,
ਠੀਕ ਹੈ, ਤੇ ਡੇਟ ਆਫ ਬਰਥ ਕੀ ਤੁਹਾਡੀ ਮੈਮ? ਇੱਕੀ ਉੱਨੀ ਸੌ ਅੱਸੀ। ਤੇ ਮੈਮ ਤੁਹਾਡਾ ਜਿਹੜਾ ਬੈਂਕ ਅਕਾਊਂਟ ਤੁਸੀਂ ਦਿੱਤਾ ਹੋਇਆ, ਕਿਸ ਬੈਂਕ ਦਾ ਖਾਤਾ ਹੈ ਮੈਮ ਉਹ?
ਥੋੜ੍ਹੀ ਜਿਹੀ ਸੌਂਫ,
ਲਾਸਟ ਦੇ ਚਾਰ ਨੰਬਰ ਕਿੰਨੇ ਮੈਮ ਖਾਤੇ ਦੇ? ਠੀਕ ਹੈ ਮੈਮ, ਤੁਹਾਡਾ ਐਡਰੈਸ ਕਨਫਰਮ ਕਰਾ ਦਿਓ ਮੈਮ, ਤੁਹਾਡਾ ਐਡਰੈਸ ਕੀ ਹੈ, ਤੁਸੀਂ ਕਿੱਥੇ ਰਹਿੰਦੇ ਹੋ? ਠੀਕ ਹੈ ਮੈਮ, ਨੌ ਸੌ ਪੰਦਰਾਂ ਨੌ ਸੌ ਪੰਦਰਾਂ ਤੇ ਤੁਸੀਂ ਕਿੱਥੋਂ ਦੇ ਰਹਿ? ਠੀਕ ਹੈ, ਤੇ ਰਿਗਾਰਡਿੰਗ ਮੈਮ ਤੁਸੀਂ ਮੰਗਵਾਲ ਦੇ ਵਿੱਚ ਹੀ?
ਚਾਹ ਪੱਤੀ,
ਠੀਕ ਹੈ ਮੈਮ, ਤੇ ਤੁਸੀਂ ਉੱਥੇ ਕੋਈ ਸਿਲਾਈ ਵਗੈਰਾ ਦੀ? ਠੀਕ ਹੈ, ਤੇ ਤੁਸੀਂ ਮੈਮ ਤੁਹਾਡਾ ਕਹਿੰਦੇ ਘਰ ਆਪਣਾ
ਚੀਨੀ ਆਪਾਂ ਲਾਸਟ ਤੇ ਪਾਵਾਂਗੇ। ਚਲੋ ਜੀ, ਚਾਹ ਆਪਣੀ ਉਬਲ ਗਈ ਹੈ।
ਤੁਹਾਡਾ ਜਿਹਦੇ ਵਿੱਚੋਂ ਬਾਰਾਂ ਹਜ਼ਾਰ ਸੱਤ ਸੌ
ਤੇ ਜਿਸ ਦਿਨ ਦਾ ਉਸ ਬੈੱਡਰੂਮ 'ਚ ਬੈੱਡ ਲੱਗੇ ਨੇ, ਇਸ ਬੈੱਡਰੂਮ 'ਚ ਕੋਈ ਨਹੀਂ ਪੈਂਦਾ ਹੈਗਾ, ਤੇ ਇੱਧਰ ਸਾਫ਼ ਸਫਾਈਆ ਹੀ ਰਹਿੰਦਾ।
ਚਾਲੀ ਮਹੀਨੇ ਦਾ ਕਨੈਕਟ ਹੋਊਗਾ, ਤਿੰਨ ਸਾਲ ਚਾਲੀ ਮਹੀਨੇ ਦਾ ਕਨੈਕਟ ਹੋਊਗਾ, ਪੰਜ ਹਜ਼ਾਰ ਅੱਠ ਸੌ ਪਚਾਸੀ ਰੁਪਏ ਤੁਹਾਡਾ।
ਤੇ ਬਾਕੀ ਇਹ ਕਿ ਘਰ ਦੀ ਸਾਫ਼ ਸਫਾਈਆ ਕਰਨਾ ਤਾਂ ਮੇਰਾ ਦੋ ਮਿੰਟ ਦਾ ਕੰਮ ਹੈ, ਮੈਂ ਦੋ ਮਿੰਟ 'ਚ ਕਰ ਦਿੰਦੀ ਹਾਂ।
ਦੋ ਦੋ ਮਈ ਨੂੰ ਮੈਮ ਪੋਲਿਸੀ ਚੱਲੀ ਹੈ ਵੈਲਿਡ, ਇੱਕ ਦੋ ਤਰੀਕ ਨੂੰ ਵੈਲਿਡ ਚੱਲੂਗੀ।
ਤੇ ਆਪਣੀ ਸਾਰੀ ਸਫਾਈ ਹੋ ਗਈ ਸੀ ਸਵੇਰੇ, ਉਸ ਤੋਂ ਬਾਅਦ ਆਪਾਂ ਰੈਸਟ ਤੇ ਹਾਂ। ਤੇ ਬਾਹਰ ਦਾ ਆਹ ਦਿਨਾਂ 'ਚ ਮੌਸਮ ਜਿਹੜਾ ਨਾ, ਆਹ ਟਾਈਮ 'ਚ ਮੌਸਮ ਇੰਨਾ ਸੋਹਣਾ ਹੋਇਆ ਪਿਆ ਨਾ, ਬਹੁਤ ਹੀ ਵਧੀਆ ਠੰਡਾ ਠੰਡਾ ਮੌਸਮ ਹੈ ਤੇ ਬੜਾ ਵਧੀਆ ਲੱਗਦਾ। ਨਹੀਂ ਤੇ ਇਹ ਤੋਂ ਬਾਅਦ ਤਾਂ ਹੁਣ ਗਰਮੀ ਹੋ ਜਾਣੀ ਤੇ ਮੱਛਰ ਹੋ ਜਾਣਾ ਬਾਹਰ ਬੈਠਣ ਲੱਗਿਆ। ਵੈਸੇ ਰਾਤ ਨੂੰ ਜਦੋਂ ਠੰਡ ਹੁੰਦੀ ਹੈ ਮੱਛਰ ਆ ਜਾਂਦਾ। ਤੇ ਆਹ ਸਾਡੇ ਫਤਿਹ ਦੇ ਕੰਮ ਦੇਖ ਲਓ, ਜਦੋਂ ਆਇਆ ਸੀ ਬਾਲ ਬੂਲ ਖੇਡਦਾ ਸੀ, ਇੱਧਰ ਬਾਲ ਚੱਲ ਜਾਂਦੀ ਕੋਠੇ ਤੇ, ਉਹਦਾ ਡੰਡਾ ਲਿਆ ਕੇ ਉੱਤੇ ਰੱਖਦਾ। ਤੇ ਹੁਣ ਸਾਡੀ ਚਾਹ ਬਣਦੀ ਤੇ ਚਾਹ ਚਾਹ ਅਸੀਂ ਬਾਹਰ ਬਹਿ ਕੇ ਪੀਂਦੇ ਹਾਂ। ਅੱਜ ਥੋੜ੍ਹੀ ਜਿਹੀ ਚਾਹ ਮੈਂ ਵੀ ਪੀਣੀ ਹੈ ਜੀ। ਚਾਹ ਆਪਣੀ ਨੂੰ ਚਾਹ ਨੂੰ ਉਬਾਲਾ ਆ ਗਿਆ, ਹੁਣ ਆਪਾਂ ਪਾਉਂਦੇ ਹਾਂ ਚੀਨੀ।
ਠੀਕ ਹੈ, ਇਹ ਲਿਖਿਆ "To make us better, give your feedback" ਲਿਖਿਆ ਤਾਂ ਫੀਡਬੈਕ ਲਿਖਿਆ ਹੋਇਆ।
ਜ਼ਿਆਦਾ ਨਹੀਂ ਉਬਾਲਣੀ ਆਪਾਂ ਨੇ, ਚਾਰ ਚਮਚ ਬਹੁਤ ਆ ਦੋ ਕੱਪਾਂ 'ਚ।
ਇੱਧਰ ਆ ਪਾਸੇ ਆਪਾਂ ਨਾ ਥੋੜ੍ਹੇ ਜਿਹੇ ਬ੍ਰੈਡਾਂ ਨੂੰ ਬਟਰ ਲਾਉਂਦੇ ਹਾਂ, ਨਾਲ ਬ੍ਰੈਡ ਖਾ ਲਾਂਗੇ ਚਾਹ ਦੇ।
ਬਾਅਦ ਕਰ ਦਿਓ ਇਹ।
ਚਲੋ ਜੀ, ਚਾਹ ਆਪਣੀ ਉਬਲ ਚੁੱਕੀ ਆ, ਬਸ ਦੋ ਕੁ ਉਬਾਲੇ ਦਵਾਵਾਂਗੇ ਆਪਾਂ। ਜੇ ਚੀਨੀ ਪਾ ਕੇ ਉਬਾਲਾ ਨਾ ਦਵਾਓ ਤਾਂ ਵਧੀਆ ਕਹਿੰਦੇ। ਤੇ ਲਓ ਜੀ, ਇੱਧਰ ਆਪਾਂ ਥੋੜ੍ਹੇ ਜਿਹੇ ਬ੍ਰੈਡ ਨੂੰ ਬਟਰ ਲਾ ਲੈਂਦੇ ਹਾਂ, ਚਾਹ ਦੇ ਨਾਲ ਖਾ ਲਾਂਗੇ। ਇੱਧਰੋਂ ਧੁੱਪ ਪੈ ਰਹੀ ਸਾਰੀ, ਧੂੰਆਂ ਹੀ ਬਹੁਤ ਹੋ ਰਿਹਾ।
ਮਨੀ ਯਾਰ, ਇਹਦਾ ਸਸਪੈਕਟਡ ਲੱਗ ਰਿਹਾ ਕੇਸ ਯਾਰ, ਇਹ ਇਹ ਕੈਸ਼ ਕੁਸ਼ ਤੇ ਕੰਮ ਕਰਦੀ ਹੋਣੀ। ਤੋ ਫਿਰ ਭੇਜ ਕੀ ਭੇਜਣਾ? ਆਈਡੀ ਕਾਰਡ ਨਹੀਂ, ਕੋਈ ਸਟੇਟਮੈਂਟ ਲੈਤੀ ਹੈ ਤੇ ਆਈਜੀਪੀ ਕਰਕੇ ਬਾਕੀ ਇਨਫੋਰਮ।
ਲੋ ਜੀ, ਸਾਡੇ ਬ੍ਰੈਡ ਤੇ ਚਾਹ ਰੈਡੀ ਏ ਤੇ ਹੁਣ ਆਪਾਂ ਬਹਿ ਕੇ ਇੰਜੋਏ ਕਰਦੇ ਹਾਂ। ਆ ਜਾਓ,
ਮੈਂ ਯਾਰ ਆਰ ਐਸ ਪਾ ਸਕਦਾ ਮੈਂ?
ਬਾਹਰ ਹੀ ਬਹਿ ਕੇ ਪੀਨੇ ਆਪਾਂ ਚਾਹ। ਮੈਂ ਬਟਰ ਲਾ ਕੇ ਲਿਆਈ ਹਾਂ ਬ੍ਰੈਡਾਂ ਤੇ।
ਹੂੰ
ਜਿਹੜੀ ਆਪਣੀ ਐਨਰਜੀ ਵੇਸਟ ਹੋਈ ਨਾ ਕੰਮ ਕਰਕੇ, ਉਹ ਦੁਬਾਰਾ ਆ ਜਾਊਗੀ।
ਹੂੰ
ਹੈਂ, ਤੇ ਕੈਮਰਾ ਕਿੱਧਰ ਜਾ ਰਿਹਾ ਤੁਹਾਡਾ?
ਮੈਨੂੰ ਤਾਂ ਨੀਂਦ ਆ ਰਹੀ ਹੈ।
ਨੀਂਦ ਆ ਰਹੀ? ਸੱਚ?
ਆ ਚਾਹ ਦਾ ਰੰਗ ਉਹ ਜਿਹਾ ਨਹੀਂ ਹੈਗਾ, ਥੋੜਾ ਜਿਹਾ ਕਾਲਾ ਆ।
ਮੈਂ ਪੱਤੀ ਜ਼ਿਆਦਾ ਪਾਈ ਅੱਜ। ਮੈਂ ਮਹੀਨੇ ਡੇਢ ਬਾਅਦ ਚਾਹ ਪੀਣ ਲੱਗੀ ਹਾਂ ਥੋੜੀ ਜਿਹੀ। ਪੀ ਕੇ ਦੇਖਦੀ ਹਾਂ, ਜੇ ਸੂਟ ਕੀਤੀ ਤਾਂ ਪੀ ਲਾਂਗੀ, ਨਹੀਂ ਤਾਂ ਰਹਿਣ ਦਾਂਗੇ।
ਇਹ ਕੱਪ ਜ਼ਿਆਦਾ ਹੋ ਗਿਆ। ਤੈਨੂੰ ਕਿਹਾ ਸੀ,
ਨਹੀਂ ਨਹੀਂ, ਅੱਧੀ ਛੱਡੂੰਗੀ ਵਿੱਚੋਂ, ਸਾਰੀ ਨਹੀਂ ਲੈਂਦੀ ਮੈਂ, ਪਾ ਲੈ।
ਤੈਨੂੰ ਕਿਹਾ ਸੀ ਕੱਪੀ ਕੱਪੀ ਕਰਨੀ ਆ।
ਅੱਛਾ ਸੱਚ, ਹਾਂ, ਕੱਪੀ ਕੱਪੀ ਕਹਿ ਰਹੀ। ਹਾਂ ਜੀ, ਆਹ ਹੁੰਦਾ ਕੱਪ। ਮੈਂ ਤੁਹਾਨੂੰ ਕਿਹਾ ਸੀ ਮੈਂ ਕੱਪੀ ਦਿਖਾਉਂਗੀ, ਮੈਂ ਤਾਂ ਭੁੱਲ ਹੀ ਗਈ।
ਇਹ ਵੈਸੇ ਇਹਨੂੰ ਮੱਗ ਕਹਿੰਦੇ ਨੇ। ਉਹ ਆਪਾਂ ਜਿਹੜੀ ਪੰਜਾਬੀ 'ਚ ਆਪਾਂ ਜਿਹੜੀ ਛੋਟੇ ਕੱਪ ਹੁੰਦਾ ਨਾ, ਉਹਨੂੰ ਕੱਪੀ ਕਹਿੰਦੇ ਆ।
ਚਲ ਠੀਕ ਹੈ, ਕੋਈ ਨਾ, ਆਪਾਂ ਨਾ ਪੀਨੇ ਆ ਕੱਪੀ ਕੱਪੀ, ਜਿੰਨੀ ਇੰਨੀ ਕੁ ਪੀ ਲੈਣਾ, ਬਾਕੀ ਛੱਡ ਦੇ, ਦਮੂ ਨੂੰ ਦੇ ਦਾਂਗੇ।
ਅੱਛਾ,
ਚਾਹ ਤਾਂ ਤੁਸੀਂ ਦੱਸੀ ਨਹੀਂ ਕਿਵੇਂ ਬਣੀ।
ਵਧੀਆ, ਫਸਟ ਕਲਾਸ।
ਵਧੀਆ ਨਾ? ਦੁੱਧ ਘੱਟ ਹੀ ਪਾਇਆ, ਜ਼ਿਆਦਾ ਨਹੀਂ ਪਾਇਆ। ਮੌਸਮ ਬਹੁਤ ਵਧੀਆ ਤਾਂ ਠੰਡਾ ਠੰਡਾ ਹਨਾ, ਅੱਗੇ ਗਰਮੀ 'ਚ ਬਹੁਤ ਬੁਰਾ ਹਾਲ ਹੋ ਜਾਣਾ।
ਹੂੰ
ਪਹਾੜਾਂ ਵਰਗੀ ਫੀਲਿੰਗ ਆ ਰਹੀ ਹੈ।
ਕੱਲ ਤਾਂ ਥੋੜਾ ਜਿਹਾ, ਕੱਲ ਤਾਂ ਨਹੀਂ, ਦੋ ਕੱਲ ਵੀ ਠੀਕ ਸੀਗਾ ਤੇ ਥੋੜੇ ਦਿਨ ਪਹਿਲਾਂ, ਹਫ਼ਤੇ ਪਹਿਲਾਂ ਬਹੁਤ ਗਰਮੀ ਜਿਹੀ ਸੀਗੀ।
ਹਾਂ, ਕੱਲ੍ਹ ਵੀ ਸਹੀ। ਤੇ ਇੱਧਰ ਆਪਾਂ ਨੇ ਪ੍ਰੈਸ ਲਾ ਲਈ ਹੈ ਜੀ ਤੇ ਹੁਣ ਆਪਣਾ ਟਾਈਮ ਹੈ ਜੀ ਕੱਪੜੇ ਪ੍ਰੈਸ ਕਰਨ ਦਾ। ਤੇ ਟਾਈਮ ਸਾਢੇ ਸੱਤ ਵਜੇ ਦਾ ਹੋ ਗਿਆ ਤੇ ਇਸ ਟਾਈਮ ਮੈਨੂੰ ਹੁੰਦਾ ਕਿ ਮੈਂ ਕੱਪੜੇ ਪ੍ਰੈਸ ਕਰ ਲਾਂ। ਆਪਣੇ ਵੀ ਕੱਪੜੇ ਕੁੱਪੜੇ ਪ੍ਰੈਸ ਹੋ ਗਏ ਨੇ ਤੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਰਾਤ ਦੇ ਰੋਟੀ ਪਾਣੀ ਦੀ ਤਿਆਰੀ। ਤੇ ਰਾਤ ਦੇ ਰੋਟੀ ਪਾਣੀ ਦੇ ਵਿੱਚ ਆਪਾਂ ਜੀ ਚੌਲ ਭਿਉਂ ਕੇ ਰੱਖੇ, ਨਾਲ ਦਾਲ, ਤੇ ਅੱਜ ਖਿਚੜੀ ਬਣਾਵਾਂਗੇ ਆਪਾਂ। ਟਾਈਮ ਸਾਢੇ ਅੱਠ ਦਾ ਹੋ ਗਿਆ ਤੇ ਮੈਂ ਵੀ ਆਰਾਮ ਨਾਲ ਹੀ ਬੈਠੀ ਹਾਂ, ਕੱਪੜੇ ਪ੍ਰੈਸ ਕਰਨ ਲੱਗ ਪਈ। ਤੇ ਇੱਧਰ ਆਪਾਂ ਨੇ ਕੱਪੜੇ ਕੁੱਪੜੇ ਪ੍ਰੈਸ ਕਰਕੇ ਰੱਖ ਲਏ ਸਾਰੇ ਤੇ ਹੁਣ ਆਰਾਮ ਨਾਲ ਬਣਾਉਂਦੇ ਹਾਂ। ਮੈਂ ਕਿਹਾ ਉਨੇ ਚਿਰ ਅਵਤਾਰ ਵੀ ਵਿਹਲੇ ਹੋ ਜਾਂਦੇ ਨੇ ਤੇ ਅਵਤਾਰ ਵਿਹਲੇ ਹੁੰਦੇ, ਬਸ ਨਾਲ ਦੀ ਨਾਲ ਆਪਾਂ ਨੇ ਖਿਚੜੀ, ਇੱਕ ਸੀਟੀ ਨਾਲ ਖਿਚੜੀ ਬਣ ਜਾਣੀ ਹੈ। ਇੱਧਰ ਆਪਾਂ ਧਰਤੀ ਹੈ ਖਿਚੜੀ, ਅੱਜ ਰਾਤ ਨੂੰ ਖਿਚੜੀ ਖਾਵਾਂਗੇ। ਅੱਜ ਖਿਚੜੀ ਖਾਣ ਦਾ ਦਿਲ, ਸਵੇਰੇ ਪੇਠਾ ਬਣਾਇਆ ਸੀ ਤੇ ਤਾਂ ਕਰਕੇ ਕਿਹਾ ਕਿ ਰਾਤ ਨੂੰ ਕੁਝ ਹਲਕਾ ਖਾਂਦੇ ਆ। ਤੇ ਬਾਕੀ ਜੀ ਚਲੋ, ਅੱਜ ਦਾ ਵਲੌਗ ਸਾਡਾ ਇਹੀ ਹੈ। ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ ਤੇ ਉਮੀਦ ਕਰਦੇ ਆ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇੱਧਰ ਤੁਸੀਂ ਦੇਖ ਲਓ, ਬਾਸੀ ਸਾਹਿਬ ਇਸੇ ਪੋਚ 'ਚ ਬੈਠੇ ਨੇ, ਹਜੇ ਤੱਕ ਕੰਮ ਨਹੀਂ ਖਤਮ ਹੋਇਆ ਇਹਨਾਂ ਦੇ ਆਫਿਸ ਦਾ।
ਬਾਏ ਬਾਏ।
ਦੂਜਾ ਵੀ ਲੈਪਟਾਪ ਖੋਲ ਲਿਆ ਹੈ।
ਆਈ ਆ।
ਹਾਂ, ਤੇ ਚਲੋ ਜੀ, ਬਾਏ ਬਾਏ ਸਾਰਿਆਂ।